ਇਸ ਵੇਲੇ ਦੀ ਖਾਸ ਅਪਡੇਟ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਜਿੱਥੇ ਪੰਦਰਾਂ ਦਿਨ ਬਾਅਦ ਰੁਪਿੰਦਰ ਦੇ ਕਮਰੇ ਦੀ ਛੱਤ ਵਿੱਚ ਲੱਗੇ ਹਿਡਨ ਕੈਮਰੇ ਦੇ ਵਿੱਚ ਹੋਇਆ ਵੱਡਾ ਖੁਲਾਸਾ, ਲੱਗੀ ਮੌਤ ਦੇ ਇੱਕ ਮਿੰਟ ਪਹਿਲਾਂ ਦੀ ਵੀਡੀਓ ਹੱਥ, ਜਿਸ ਨੂੰ ਦੇਖ ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਏਗੀ। ਤੁਹਾਨੂੰ ਦੱਸਣਾ ਚਾਹਾਂਗੇ ਕਿ ਆਖਰ ਫਰੀਦਕੋਟ ਵਾਸੀ ਪਿੰਡ ਸੁੱਖਣਵਾਲਾ ਦੇ ਰਹਿਣ ਵਾਲੇ ਗੁਰਬਿੰਦਰ ਦਾ ਕਤਲ ਕੀਤਾ ਗਿਆ ਉਸ ਦੀ ਹੀ ਪਤਨੀ ਦੀ ਵੱਲੋਂ। ਸੋ ਆਖਰ ਰੁਪਿੰਦਰ ਕੌਰ ਜੋ ਉਸ ਦੀ ਪਤਨੀ ਸੀ, ਪ੍ਰੇਮ ਸੰਬੰਧਾਂ ਦੇ ਚੱਲਦੇ ਉਸ ਦਾ ਕਤਲ ਹੁੰਦਾ ਹੈ ਤੇ ਉਸ ਦੇ ਕਤਲ ਤੋਂ ਬਾਅਦ ਬਹੁਤ ਸਾਰੇ ਸਵਾਲ ਜਿਹੜੇ ਨੇ ਖੜੇ ਹੋ ਜਾਂਦੇ ਨੇ। ਸੋ ਆਖਰਕਾਰ ਪਤਨੀ ਨੇ ਕਤਲ ਕਿਉਂ ਕੀਤਾ, ਪ੍ਰੇਮ ਸੰਬੰਧਾਂ ਦੇ ਚੱਲਦੇ ਕਤਲ ਹੋਇਆ ਤੇ ਇਸ ਕਤਲ ਹੋਣ ਤੋਂ ਬਾਅਦ ਇਸ ਨੂੰ ਚੋਰੀ ਦਾ ਜਿਹੜਾ ਹੈ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ। ਸੋ ਆਖਰਕਾਰ ਪੁਲਿਸ ਨੇ ਸਾਰਾ ਪਰਦਾ ਫਾਸ਼ ਕਰ ਦਿੱਤਾ, ਜਿਸ ਤੋਂ ਬਾਅਦ ਰੁਪਿੰਦਰ ਦੀ ਜਿਹੜੀ ਹੈ ਸਾਜ਼ਿਸ਼ ਸਾਰੀ ਦੀ ਸਾਰੀ ਲੋਕਾਂ ਸਾਹਮਣੇ ਹੋ ਗਈ। ਸੋ ਆਖਰ ਪ੍ਰਸ਼ਾਸਨ ਨੇ ਪੂਰਾ ਜ਼ੋਰ ਲਾ ਕੇ ਆਖਰਕਾਰ ਇਸ ਸਾਜ਼ਿਸ਼ ਦਾ ਪਰਦਾ ਫਾਸ਼ ਕਰ ਦਿੱਤਾ। ਤੁਹਾਨੂੰ ਦੱਸਣਾ ਚਾਹਾਂਗੇ ਕਿ ਆਖਰਕਾਰ ਰੁਪਿੰਦਰ ਦੇ ਬਾਰੇ ਲਗਾਤਾਰ ਭਾਵੇਂ ਸੋਸ਼ਲ ਮੀਡੀਆ ਤੇ ਕੁਝ ਖਬਰਾਂ ਜਿਹੜੀਆਂ ਨੇ ਉਹ ਵਾਇਰਲ ਹੁੰਦੀਆਂ ਨੇ, ਲਗਾਤਾਰ ਕੁਝ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਪਰ ਆਖਰਕਾਰ ਤੁਹਾਨੂੰ ਦੱਸ ਦਈਏ ਕਿ ਆਖਰਕਾਰ ਰੁਪਿੰਦਰ ਕੌਰ ਨੂੰ ਜਿੱਥੇ ਹੁਣ ਸਜ਼ਾ ਹੋ ਚੁੱਕੀ ਹੈ, ਸੋ ਆਖਰਕਾਰ ਉਹਨਾਂ ਨੂੰ ਹਲੇ ਤੱਕ ਜਿਹੜਾ ਹੈ ਕੋਰਟ ਦੇ ਵਿੱਚ ਪੇਸ਼ੀ ਜਿਹੜੀ ਹੈ ਉਹਨਾਂ ਦੀ ਚੱਲ ਰਹੀ ਹੈ। ਹਾਲੇ ਪੁਲਿਸ ਦਾ ਰਿਮਾਂਡ ਭਾਵੇਂ ਖਤਮ ਹੋ ਗਿਆ, ਪਰ ਆਰੋਪ ਜਿਹੜੇ ਨੇ ਉਹਨਾਂ ਤੇ ਸਾਬਤ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਆਖਰਕਾਰ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਹੈ ਕਿ ਰੁਪਿੰਦਰ ਕੌਰ ਅਤੇ ਵੀਰਿੰਦਰ ਕੌਰ ਜਿੱਥੇ ਸਾਰੀਆਂ ਗੱਲਾਂ ਆਪਸ ਦੇ ਵਿੱਚ ਸਾਂਝੀਆਂ ਕਰਦੀਆਂ ਹੁੰਦੀਆਂ ਸੀ ਅਤੇ ਗੁਰਵਿੰਦਰ ਸਿੰਘ ਦੀ ਹੱਤਿਆ ਦੀ ਸਾਜ਼ਿਸ਼ ਰਚਣ ਦੀ ਸਾਰੀ ਜਾਣਕਾਰੀ ਵੀ ਰੁਪਿੰਦਰ ਕੌਰ ਨੇ ਆਪਣੀ ਸਹੇਲੀ ਵੀਰਿੰਦਰ ਕੌਰ ਨੂੰ ਦਿੱਤੀ ਹੋਈ ਸੀ। ਉਹਨਾਂ ਕਿਹਾ ਹੈ ਕਿ ਇਸ ਸੰਬੰਧੀ ਜੇਕਰ ਵੀਰਿੰਦਰ ਕੌਰ ਪਹਿਲਾਂ ਤੋਂ ਹੀ ਸੂਚਨਾ ਦੇ ਦਿੰਦੀ ਤਾਂ ਸ਼ਾਇਦ ਗੁਰਵਿੰਦਰ ਸਿੰਘ ਦੀ ਜਾਨ ਬਚ ਸਕਦੀ ਸੀ। ਤੇ ਪੁਲਿਸ ਵੱਲੋਂ ਵੀਰਿੰਦਰ ਕੌਰ ਨੂੰ ਸਿਵਲ ਜੱਜ ਜੁਗਰਾਜ ਸਿੰਘ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਸ ਨੂੰ ਮਾਣਯੋਗ ਅਦਾਲਤ ਦੇ ਵਿੱਚੋਂ ਤਿੰਨ ਦਿਨ ਪਹਿਲਾਂ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ, ਜਿਸ ਨੂੰ ਬਾਈ ਦਸੰਬਰ ਨੂੰ ਮੁੜ ਅਦਾਲਤ ਦੇ ਵਿੱਚ ਹੁਣ ਪੇਸ਼ ਕੀਤਾ ਜਾਏਗਾ। ਤੋਂ ਆਖਰਕਾਰ ਗੱਲ ਕਰੀਏ, ਗੌਰਤਲਬ ਹੈ ਕਿ ਪਹਿਲਾਂ ਤੋਂ ਹੀ ਗ੍ਰਿਫਤਾਰ ਤਿੰਨ ਦੋਸ਼ੀ ਨਿਆਂਇਕ ਹਿਰਾਸਤ ਦੇ ਵਿੱਚ ਫਰੀਦਕੋਟ ਜੇਲ੍ਹ ਦੇ ਵਿੱਚ ਬੰਦ ਨੇ। ਹੁਣ ਚਾਰਾਂ ਆਰੋਪੀਆਂ ਨੂੰ ਜਿੱਥੇ ਕਿ ਬਾਈ ਦਸੰਬਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਤੋਂ ਆਖਰ ਅਗਲੀ ਕਾਰਵਾਈ ਜਿਹੜੀ ਹੈ ਜ਼ਰੂਰ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਚਲਾਨ ਜਿਹੜੇ ਨੇ ਪੇਸ਼ ਕੀਤੇ ਜਾ ਰਹੇ ਨੇ, ਉਹਨਾਂ ਦੇ ਆਰੋਪ ਜਿਹੜੇ ਨੇ ਬਿਲਕੁਲ ਸਾਬਤ ਹੋ ਚੁੱਕੇ ਨੇ। ਉਹਨਾਂ ਲੋਕਾਂ ਨੇ ਜੋ ਅਪਰਾਧ ਕੀਤਾ, ਜੋ ਵੱਧ ਤੋਂ ਵੱਧ ਜਿਹੜੀ ਕੜੀ ਤੋਂ ਕੜੀ ਸਜ਼ਾ ਹੈ ਉਹਨਾਂ ਨੂੰ ਜ਼ਰੂਰ ਦਿਵਾਈ ਜਾਏਗੀ। ਇਹ ਗੱਲ ਬਿਲਕੁਲ ਜਿਹੜੀ ਹੈ ਸਾਫ਼ ਹੋ ਚੁੱਕੀ ਹੈ। ਤੁਹਾਨੂੰ ਇੱਥੇ ਵੀ ਦੱਸਣਾ ਚਾਹਾਂਗੇ, ਸੋ ਆਖਰ ਜੋ ਆਰੋਪ ਉਹਨਾਂ ਨੇ ਕਬੂਲਿਆ ਹੈ, ਸੋ ਆਖਰ ਜਿਹੜੇ ਆਰੋਪ ਉਹਨਾਂ ਤੇ ਲੱਗੇ ਨੇ ਉਹ ਬਿਲਕੁਲ ਸਾਬਤ ਨੇ। ਸੋ ਆਖਰ ਜੇ ਗੱਲ ਕੀਤੀ ਜਾਵੇ ਤਾਂ ਹੁਣ ਰੁਪਿੰਦਰ ਕੌਰ ਦੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਜੇਲ੍ਹ ਦੇ ਵਿੱਚ ਲੰਘੇਗੀ। ਆਖਰਕਾਰ ਪ੍ਰੇਮ ਸੰਬੰਧਾਂ ਦੇ ਚੱਲਦੇ ਉਸਨੇ ਇੱਕ ਆਪਣੇ ਪਤੀ ਦਾ ਕਤਲ ਨਹੀਂ ਕੀਤਾ, ਬਲਕਿ ਇੱਕ ਪੁੱਤ ਦਾ ਵੀ ਕਤਲ ਕੀਤਾ ਹੈ। ਸੋ ਆਖਰ ਆਪਣੇ ਘਰ ਦੇ ਮਾਲਕ ਦਾ ਕਤਲ ਕੀਤਾ ਹੈ, ਆਪਣੇ ਮਾਪਿਆਂ ਦੇ ਸੁਪਨਿਆਂ ਨੂੰ ਮਾਰਿਆ। ਸੋ ਆਖਰ ਆਪਣੇ ਸੱਸ ਸਹੁਰੇ ਦੇ ਸਹਾਰੇ ਨੂੰ ਜਿਹੜਾ ਹੈ ਉਸਨੇ ਕਤਲ ਕੀਤਾ ਹੈ। ਸੋ ਆਖਰ ਬਹੁਤ ਤਰ੍ਹਾਂ ਦਾ ਜਿਹੜਾ ਹੈ ਉਸਨੇ ਇੱਕ ਵੱਡਾ ਅਪਰਾਧ ਕੀਤਾ ਹੈ। ਰੁਪਿੰਦਰ ਕੌਰ ਨੂੰ ਚਾਹ ਕੇ ਵੀ ਜਿਹੜੀ ਹੈ ਮਾਫੀ ਬਿਲਕੁਲ ਵੀ ਨਹੀਂ ਮਿਲ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਇੱਕ ਘਟਨਾ ਜਿਹੜੀ ਹੈ ਬਿਲਕੁਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸ਼ਖਸ ਦਾ ਕਤਲ ਕੀਤਾ ਜਾ ਰਿਹਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹ ਇਹ ਜਿਹੜੀ video ਹੈ ਇਹ ਰੁਪਿੰਦਰ ਕੌਰ ਦੀ ਨਹੀਂ ਹੈ, ਪਰ ਕੁਝ ਲੋਕਾਂ ਦੇ ਵੱਲੋਂ ਇਸ ਨੂੰ ਰੁਪਿੰਦਰ ਕੌਰ ਦੀ video ਦੱਸ ਕੇ ਵਾਇਰਲ ਕੀਤਾ ਜਾ ਰਿਹਾ ਹੈ। ਪਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਘਟਨਾ ਜਿਹੜੀ ਹੈ ਕਿਸੇ ਹੋਰ ਇਲਾਕੇ ਦੀ ਹੈ, ਪਰ ਇਹ ਜਿਹੜੀ ਘਟਨਾ ਹੈ ਇਹ ਕਿਸੇ ਹੋਰ ਇਲਾਕੇ ਦੀ ਹੈ, ਪਰ ਇਸ ਨੂੰ ਰੁਪਿੰਦਰ ਕੌਰ ਨਾਲ ਜੋੜਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਗੁਰਵਿੰਦਰ ਦਾ ਕਤਲ ਕਰਦੀ ਹੋਈ ਰੁਪਿੰਦਰ ਦਿਖਾਈ ਦੇ ਰਹੀ ਹੈ, ਪਰ ਇਹ ਪਿੰਡ ਸੁੱਖਣਵਾਲਾ ਜ਼ਿਲ੍ਹਾ ਫਰੀਦਕੋਟ ਦੀ ਘਟਨਾ ਨਹੀਂ ਹੈ। ਹਾਲਾਂਕਿ ਇਹ video ਦਾ ਸੰਬੰਧ ਉਹਨਾਂ ਦੇ ਨਾਲ ਨਹੀਂ ਹੈ। ਇਹ video ਬਹੁਤ ਪੁਰਾਣੀ ਹੈ। ਖੰਗਾਲਣ ਤੇ ਪਤਾ ਲੱਗਿਆ ਕਿ ਇਹ video ਜਿਹੜੀ ਹੈ ਯੂਪੀ ਦੀ ਦੱਸੀ ਜਾ ਰਹੀ ਹੈ, ਪਰ ਇਸ ਨੂੰ ਬਿਲਕੁਲ ਵੀ ਜਿਹੜਾ ਹੈ ਇਸ ਤਰ੍ਹਾਂ ਨਾ ਦੇਖਿਆ ਜਾਵੇ ਕਿ ਆਖਰ ਇਹ ਰੁਪਿੰਦਰ ਦੀ video ਹੈ। ਸੋ ਆਖਰ ਲੋਕਾਂ ਨੇ ਜਿਹੜਾ ਹੈ ਕੁਝ ਲੋਕ ਇਦਾਂ ਦੀਆਂ video ਵਾਇਰਲ ਕਰ ਦਿੰਦੇ ਨੇ ਜਿਨ੍ਹਾਂ ਦਾ ਕੁਝ ਲੋਕਾਂ ਦੇ ਨਾਲ ਲੈਣਾ ਦੇਣਾ ਵੀ ਨਹੀਂ ਹੁੰਦਾ, ਪਰ ਕੁਝ ਲੋਕ ਫੇਮ ਖੱਟਣ ਦੇ ਲਈ ਇਦਾਂ ਦੇ ਸਟੰਟ ਕਰਦੇ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ।